ਤੇਰਾਂ ਜਨਵਰੀ ਤੋਂ ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਨੂੰ ਜਾਣ ਲਈ ਕਾਲ ਦਿੱਤੀ ਗਈ ਸੀ ਤੇ ਹਰਿਆਣਾ ਸਰਕਾਰ ਵੱਲੋਂ ਵੀ ਕਿਸਾਨਾਂ ਨੂੰ ਰੋਕਣ ਲਈ ਵੱਡੇ ਬੈਰੀਕੇਡਸ ਲਗਾ ਕੇ ਬਾਰਡਰ ਸੀਲ ਕਰ ਦਿੱਤੇ ਗਏ ਸਨ, ਪਰ ਕਿਸਾਨਾਂ ਦੇ ਜੋਸ਼ ਤੇ ਇਕੱਠ ਦੇ ਅੱਗੇ ਇਹ ਜ਼ਿਆਦਾ ਚਿਰ ਟਿਕ ਨਹੀਂ ਪਾਏ ਤੇ ਬੈਰੀਕੇਡ ਹੌਲੀ-ਹੌਲੀ ਪਾਸੇ ਕੀਤੇ ਜਾ ਰਹੇ ਹਨ। ਸ਼ੰਭੂ ਬਾਰਡਰ ਤੋਂ ਇਸ ਪੁਲਿਸ ਵਾਲੇ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜੋ ਕਿਸਾਨਾਂ ਨੂੰ ਹੱਥ ਜੋੜ ਕੇ ਕੀ ਅਪੀਲ ਕਰਦਾ ਹੈ, ਦੇਖੋ ਅੱਗੇ ਪੂਰੀ ਵੀਡੀਓ।
ਸੁਣੋ ਇੱਕ ਮਿੰਟ, ਸੁਣੋ ਇੱਕ ਮਿੰਟ। ਓਏ ਚੁੱਪ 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 ਕਰੋ ਦੋ ਮਿੰਟ। ਸੁਣ ਲਓ ਪਹਿਲਾਂ ਗੱਲ ਸੁਣ ਲਓ, ਚੁੱਪ ਕਰੋ। ਦੱਸਣ ਆਇਆ, ਗੱਲ ਸੁਣੋ ਯਾਰ ਇੱਕ ਮਿੰਟ। ਦੇਖੋ ਸੁਣੋ, ਅਸੀਂ ਵੀ ਕਿਸਾਨ ਹਾਂ, ਸਾਡੀ ਵੀ ਮਜਬੂਰੀ ਆ, ਤੁਹਾਡੀ ਵੀ ਮਜਬੂਰੀ। ਹਾਂਜੀ ਹਾਂਜੀ। ਅਸੀਂ ਇੱਕ ਰਿਕੁਐਸਟ ਕੱਲ ਵੀ ਕੀਤੀ ਸੀ, ਅੱਜ ਵੀ ਕਰ ਰਹੇ ਹਾਂ। ਸਾਡਾ ਕੋਈ ਇਰਾਦਾ ਤੁਹਾਡੇ ਤੋਂ ਬਲ ਪ੍ਰਯੋਗ ਦਾ ਨਹੀਂ, ਠੀਕ ਹੈ ਜੀ? ਦੋ ਚੀਜ਼ਾਂ ਅਸੀਂ ਸਾਫ਼ ਸਾਫ਼ ਕਹਿ ਦਿੰਦੇ ਹਾਂ ਕਿ ਤੁਸੀਂ ਵੀ ਸ਼ਾਂਤੀ ਨਾਲ ਬੈਠੋ। ਦੇਖੋ, ਆਪ ਆ ਜਾਏ, ਹਮ ਤਾਂ ਛਾਤੀ ਤੇ।
ਹਾਂ ਜੀ, ਠੀਕ ਹੈ ਜੀ।
ठीक है, लेकिन सुनो, हरेक मोब में दस पंद्रह आदमी शरारती हैं, क्यों उकसाएंगे?
ਹਾਂ ਜੀ ਹਾਂ, ਅਸੀਂ ਤਾਂ ਰੋਕ ਰਹੇ ਹਾਂ, ਅਸੀਂ ਤਾਂ ਰੋਕ ਰਹੇ ਹਾਂ, ਤਾਂ ਹੀ ਖੜੇ ਹਾਂ ਵੀ ਕੋਈ ਅੱਗੇ ਨਾ ਆਵੇ।
आप बैठो आराम से, आप रोक रहे, हमारा कुछ नहीं। सुनो, मेरी मेरी बात सुनो।
ਅਸੀਂ ਤਾਂ ਹੀ ਖੜੇ ਹਾਂ ਜੀ।
ਦੇਖੋ, ਸੁਣੋ,
ਕੋਈ ਅੱਗੇ ਨਾ ਆਵੇ।
मेरा देखो, हमारा कोई इरादा नहीं हाथ जोड़ रहे।
ਭਾਜੀ, ਇੱਕੋ ਮਿੰਟ ਗੱਲ ਕਰ ਜੇ ਗੋਲਾ ਗਾਲਾ ਮਾਰਾਂਗੇ ਜੀ, ਫਿਰ ਹਰਕਤ ਪਾਵਾਂਗੇ ਆਪਾਂ ਜੀ।
ਜੋ
ਆ ਦੇਖੋ ਜੀ, ਆ ਦੇਖੋ, ਆ ਦੇਖੋ, ਆਹ ਫੂਕ ਕੇ ਗਿਆ ਇਹ ਮੂੰਹ ਤੇ।
ਜੇ ਹੁਣ ਦੁਬਾਰਾ ਗੋਲਾਬਾਰੀ ਕਰੀ ਫੇਰ?
ਹਾਂ, ਦੇਖ ਲੈ ਚੱਕ ਦੇ।
ਪਾੜ ਦਾਂਗੇ।
ਸਰ, ਮੀਡੀਆ ਗੈਸ ਨਹੀਂ ਗੇਰਨੀ। ਅਸੀਂ ਇਹ ਕਰ ਦੇਖੋ, ਸਾਡਾ ਕੋਈ ਮੀਡੀਆ ਨਾ ਅਸੀਂ ਚਾਹੁੰਦੇ ਕਿ ਸਾਡਾ ਆਰਾਮ ਨਾਲ ਬੈਠੋ।
ਸਰ, ਮੈਂ ਦੱਸਾਂ ਜੀ, ਤੁਸੀਂ ਤੁਸੀਂ ਗੋਲਾ ਗੇਰਿਆ, ਇੱਕ ਅੱਧਾ ਗੇਰ ਕੇ ਸ਼ਾਂਤ ਕਰ ਦਿੰਦੇ।
ਤਾਂ ਨਹੀਂ, ਉਹ ਜਿਹੜੇ ਅੱਗੇ ਕੁੱਦ
ਤੁਸੀਂ ਤਾਂ ਇੰਨੇ ਗੇਰ ਤੇ ਨਾ ਜੀ, ਜਿਵੇਂ ਮਾਰਨਾ ਹੋਵੇ ਸਾਨੂੰ।
ਸਾਰੇ ਗੱਲ ਸੁਣੋ ਮੇਰੀ, ਉਹ ਮਗਰਲੇ ਦੀ ਗਲਤੀ ਦੱਸੋ, ਮਗਰਲੇ ਦੀ ਗਲਤੀ ਦੱਸੋ।
ਚਲ ਅਸੀਂ। ਸਾਡੇ।